ਸਾਂਝੀ ਕਰ ਰਹੀ ਹਾਂ। ਸ੍ਰੀ ਆਲਮਗੀਰ ਸਾਹਿਬ ਦੀ ਧਰਤੀ ਤੇ ਇੱਕ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਚੰਨਾ ਆਲਮਗੀਰ ਜੀ USA ਤੋਂ ਵਿਸ਼ੇਸ਼ ਤੌਰ ਤੇ ਆ ਕੇ, ਜਿਨ੍ਹਾਂ ਨੇ ਆਪਣੇ ਫਾਰਮ ਚੰਨਾ ਫਾਰਮ ਹਾਊਸ ਦੇ ਵਿੱਚ ਇੱਕ ਅਕੈਡਮੀ ਖੋਲੀ ਆ, ਜਿਹੜੀ ਅਕੈਡਮੀ ਦੇ ਵਿੱਚ ਜਿਹੜੇ ਬੱਚੇ ਭਰਤੀ ਹੋਣਾ ਚਾਹੁੰਦੇ ਨੇ ਫੌਜ ਦੇ ਵਿੱਚ ਜਾਂ ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਬੱਚਿਆਂ ਲਈ, ਭਾਵੇਂ ਉਹ ਕੁੜੀਆਂ ਨੇ ਭਾਵੇਂ ਉਹ ਮੁੰਡੇ ਨੇ, ਉਹਨਾਂ ਦੇ ਰਹਿਣ ਦਾ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ। ਸਾਡੇ ਕੋਚ ਸਾਹਿਬ ਬਾਈ ਪ੍ਰੀਤਮ ਸਿੰਘ ਜੀ ਕੁਲਾਲ ਮਾਜਰੇ ਵਾਲੇ, ਜਿਹੜੇ ਜਾਣਕਾਰੀ ਵਿੱਚ ਵਾਧਾ ਕਰਦੇ ਵੀ ਵਿਦ ਪੇਪਰ ਵੀ ਜਿਹੜਾ ਕਲਾਸਾਂ ਦੇ ਲਗਾਈਆਂ ਜਾਣਗੀਆਂ, ਐਨ ਪੇਪਰ ਦੀ ਤਿਆਰੀ ਵੀ ਨਾਲ ਦੀ ਨਾਲ ਕਰਵਾਈ ਜਾਊਗੀ। 2-2.5 ਮਹੀਨੇ ਤੱਕ ਜਿਹੜਾ ਬੱਚੇ ਨੂੰ ਪ੍ਰੋਪਰ ਰੈਡੀ ਕੀਤਾ ਜਾਵੇਗਾ। ਜੇ ਕਿਸੇ ਬੱਚੇ ਨੇ ਉਸ ਕੈਂਪ ਦੇ ਵਿੱਚ ਦਾਖਲਾ ਲੈਣਾ ਹੋਵੇ, ਕੱਲ ਤੋਂ ਉਹ ਅਕੈਡਮੀ ਜਿਹੜੀ ਓਪਨਿੰਗ ਕੀਤੀ ਜਾ ਰਹੀ ਹੈ ਆਲਮਗੀਰ ਦੇ ਵਿੱਚ, ਚੰਨਾ ਆਲਮਗੀਰ ਜੀ USA ਵਾਲੇ ਤੇ ਪ੍ਰੀਤਮ ਕੌਰ ਜੀ ਸਾਡੇ ਕਲਾਲ ਮਾਜਰੇ ਵਾਲੇ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਵੀ ਅੱਜ ਕੱਲ ਜਿਹੜੇ ਬੱਚੇ ਆਈਲੈਟਸ ਕਰਕੇ ਵਿਦੇਸ਼ਾਂ ਨੂੰ ਜਾਂਦੇ ਸੀ, ਉਹ ਤਾਂ ਕੰਮ ਅੱਜ ਕੱਲ ਬੰਦ ਹੋ ਗਿਆ ਤੇ ਅੱਜ ਕੱਲ ਜਿਹੜੇ ਬੱਚੇ ਜਿਹੜੇ ਨੌਕਰੀਆਂ ਦੇ ਚਾਹਵਾਨ ਨੇ, ਉਹ ਜ਼ਰੂਰ ਆਲਮਗੀਰ ਸਾਹਿਬ ਦੇ ਵਿੱਚ ਸੰਪਰਕ ਕਰ ਸਕਦੇ ਹੋ। ਜਿਨ੍ਹਾਂ ਨੇ ਉਹਦਾ ਫਿਟਨੈਸ ਵੀ ਹੋਣਾ ਹੋਵੇ, ਉਹਨਾਂ ਲਈ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਇਹ ਜ਼ਰੂਰ ਮੇਰੇ ਸੁਨੇਹੇ ਨੂੰ ਸਾਰੀ ਸੰਗਤ ਕਬੂਲ ਕਰੇ। ਬਹੁਤ ਬਹੁਤ ਧੰਨਵਾਦ। ਲਓ ਮੈਂ।